ਕਾਨੂੰਨ ਪ੍ਰਧਾਨ ਮੰਤਰੀ ਲਈ ਵੀ ਹੋਈ ਹੋ ਸਕਦਾ ਹੈ ਤੇ ਫਿਰ ਕਾਨੂੰਨ ਵਰਕਰ ਲਈ ਵੀ ਹੋ ਸਕਦਾ ਹੈ ਤੇ ਮੁੱਖ ਮੰਤਰੀ ਲਈ ਵੀ ਹੋ ਸਕਦਾ ਹੈ। ਜੇ ਤੁਹਾਡੀ ਗੱਲ ਪ੍ਰਧਾਨ ਮੰਤਰੀ ਨਾ ਸੁਣੇ, ਮੁੱਖ ਮੰਤਰੀ ਨਾ ਸੁਣੇ, ਵਿਧਾਇਕ ਤੁਹਾਡੀ ਗੱਲ ਨਾ ਸੁਣੇ, ਐਸਐਸਪੀ ਤੁਹਾਡੀ ਗੱਲ ਨਾ ਸੁਣੇ, ਤੇ ਫਿਰ ਤੁਸੀਂ ਧਰਨਾ ਲਾ ਸਕਦੇ ਹੋ, ਮੁਜ਼ਾਹਰਾ ਕਰ ਸਕਦੇ ਹੋ। ਖੁਦਕਸ਼ੀ ਦਾ ਕੋਈ ਹੱਲ ਨਹੀਂ ਹੈ। ਤੁਸੀਂ ਜਮਹੂਰੀਅਤ ਨਾਲ ਲੜੋ, ਇਹ ਰਾਜ ਕਿਸੇ ਪਿਓ ਦਾ ਨਹੀਂ ਹੈ। ਅੱਜ ਆਪਾਂ ਸਾਰਿਆਂ ਨੇ ਥਾਣਾ ਲੱਖੋ ਕਾਕਾ ਜਸ਼ਨ ਬਾਵਾ ਜੀ ਦੀ ਜਿਹੜੀ ਖੁਦਕਸ਼ੀ ਹੈ, ਇੱਥੋਂ ਦੇ ਵਿਧਾਇਕ ਫੌਜਾ ਸਿੰਘ ਸਰਾਰੀ ਤੇ ਉਸ ਦਾ ਇੱਕ ਜਿਹੜਾ ਇਲਾਕੇ ਦੇ ਵਿੱਚ ਫਿਰੌਤੀਆਂ ਲੈਣ ਵਾਲਾ ਗਰੋਹ ਹੈ, ਜਿਹੜਾ ਉਹਨੂੰ ਘੇਰਾ ਪਾ ਕੇ ਰੱਖਿਆ ਹੋਇਆ ਹੈ, ਇਹ ਗਰੋਹ ਇੱਥੇ ਅੰਬਰਵੇਲ ਤਰ੍ਹਾਂ ਪਿੰਡ ਪਿੰਡ ਦੇ ਵਿੱਚ ਕੰਮ ਕਰ ਰਿਹਾ ਹੈ। ਇਸ ਗਰੋਹ ਦੇ ਨੁਮਾਇੰਦੇ ਹਰੇਕ ਪਿੰਡ ਦੇ ਵਿੱਚ ਛੱਡੇ ਹੋਏ ਨੇ। ਉਹਦੇ ਇਨਸਾਫ ਲੈਣ ਲਈ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੀਆਂ ਪਾਰਟੀਆਂ ਇਨਸਾਫ ਲੈਣ ਲਈ ਇਕੱਠੇ ਹੋਏ ਐ। ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਬੜਾ ਰੋ ਰਹੇ ਆਂ, ਕੁਰਲਾ ਰਹੇ ਆਂ ਕਿ ਪੰਜਾਬ ਦੇ ਵਾਸੀਓ, ਪੰਜਾਬ ਦੇ ਦਰਦੀਓ, ਇਕੱਠੇ ਹੋ ਜਾਓ। ਅਠੱਤਰ ਤੋਂ ਲੱਗੇ ਹੋਏ ਐ, ਇੱਕ ਚੀਜ਼ ਆਉਂਦੀ ਐ, ਦੂਜੀ ਜਾਂਦੀ ਐ, ਇੱਕ ਆਉਂਦੀ ਐ, ਦੂਜੀ ਜਾਂਦੀ ਐ। ਪਹਿਲਾਂ ਇੱਕ ਕੁੱਟਦਾ, ਫਿਰ ਦੂਜਾ ਕੁੱਟਦਾ, ਫਿਰ ਦੂਜਾ ਹਟਦਾ, ਫਿਰ ਤੀਜਾ ਕੁੱਟਦਾ, ਫਿਰ ਤੀਜਾ ਹਟਦਾ, ਫਿਰ ਚੌਥਾ ਕੁੱਟਦਾ। ਜੇ ਚੌਥਾ ਹਟਦਾ ਤੇ ਪੰਜਵਾਂ ਕੁੱਟਦਾ, ਕੁੱਟੀ ਜਾਂਦੇ ਐ। ਆ ਕੁੱਟ ਖਾਣ ਵਾਲਿਓ, ਆ ਸੋਚੋ, ਆਪਾਂ ਚਾਚੇ ਤਾਇਆਂ ਦੇ ਮਗਰ ਲੱਗ ਕੇ, ਭੂਏ ਦੇ ਪੁੱਤਾਂ ਦੇ ਮਗਰ ਲੱਗ ਕੇ, ਰਿਸ਼ਤੇਦਾਰਾਂ ਦੇ ਮਗਰ ਲੱਗ ਕੇ ਪੰਜਾਬ ਦਾ ਬੇੜਾ ਗਰਕ ਕਰ ਲਿਆ। ਸੋਚੋ ਵਿਚਾਰੋ, ਪਹਿਲਾਂ ਤਾਂ ਨਸ਼ਿਆਂ ਨਾਲ ਜਵਾਨੀ ਖਾ ਲਈ ਐ, ਜੇ ਨੌਜਵਾਨ ਉੱਠੇ ਨੇ, ਫੇਰ ਤੁਹਾਡੇ ਤੇ ਜ਼ੁਲਮ ਹੋ ਗਿਆ। ਲਗਾਤਾਰ ਸਿਵੇ ਬਲੇ ਨੇ ਚੌਰਾਹਿਆਂ ਤੇ ਨੌਜਵਾਨ ਜਿਹੜੇ ਸ਼ਹੀਦ ਹੋਏ ਨੇ, ਗਲਾਂ 'ਚ ਵੀ ਟਾਇਰ ਪਏ ਨੇ, ਧੀਆਂ ਭੈਣਾਂ ਦੀਆਂ ਬੇਪਤੀਆਂ ਵੀ ਹੋਈਆਂ। ਆ ਥਾਣਿਆਂ ਦੇ ਵਿੱਚ ਤੁਹਾਨੂੰ ਕੋ ਕੋਈ ਸ਼ਹੀਦ ਹੋਏ ਆ, ਆ ਉਹਦਾ ਅੱਧੇ ਲੋਕ ਉਹਦਾ ਮੁਰੀਦ ਐ। ਮੇਰੇ ਸਾਹਮਣੇ ਵੀ ਮੈਨੂੰ ਸਿੱਧੀਆਂ ਗੋਲੀਆਂ ਨਾਲ ਮਾਰ ਦੇਣਾ ਸੀ। ਜਥੇਦਾਰ ਕੌਮ ਦਾ ਕੌਂਕੇ ਕੋ ਕੋ ਕੇ ਸ਼ਹੀਦ ਕੀਤਾ ਮੇਰੇ ਸਾਹਮਣੇ, ਕਿਸੇ ਨੇ ਸਾਰ ਨਹੀਂ ਲਈ ਗਈ। ਇੱਥੇ ਕੋਈ ਵੀ ਸੁਰੱਖਿਅਤ ਨਹੀਂ ਆ। ਅੱਜ ਫਿਰ ਕਿਉਂ ਨਹੀਂ ਸੋਚਦੇ? ਕਾਨੂੰਨ ਕੀ ਹੈ? ਸੰਵਿਧਾਨ ਦੀ ਧਾਰਾ ਚੌਦਾਂ ਤੇ ਉੱਨੀ ਇੱਕੀ ਕਹਿੰਦੀ ਹੈ ਕਿ ਅਸੀਂ ਬਰਾਬਰ ਹੈ। ਕਾਨੂੰਨ ਪ੍ਰਧਾਨ ਮੰਤਰੀ ਲਈ ਵੀ ਹੋਈ ਹੋ ਸਕਦਾ ਹੈ ਤੇ ਫਿਰ ਕਾਨੂੰਨ ਵਰਕਰ ਲਈ ਵੀ ਹੋ ਸਕਦਾ ਹੈ ਤੇ ਮੁੱਖ ਮੰਤਰੀ ਲਈ ਵੀ ਹੋ ਸਕਦਾ ਹੈ। ਜਦੋਂ ਫਰੀਡਮ ਆਫ ਸਪੀਚ ਹੈ, ਫਰੀਡਮ ਆਫ ਐਕਸਪ੍ਰੈਸ਼ਨ ਹੈ, ਅਸੀਂ ਗੱਲ ਕਹਿ ਸਕਦੇ ਹਾਂ, ਬੋਲ ਸਕਦੇ ਹਾਂ, ਬਸ਼ਰਤ ਹੈ ਕਿ ਤੁਹਾਡੇ ਕੋਲੇ ਨਾ ਗੰਨ ਹੋਣੀ ਚਾਹੀਦੀ ਹੈ, ਨਾ ਰੋੜਾ ਹੋਣਾ ਚਾਹੀਦਾ, ਨਾ ਕੋਈ ਤੇਜ਼ ਧਾਰ ਹੋਣਾ ਚਾਹੀਦਾ। ਜੇ ਤੁਹਾਡੀ ਗੱਲ ਪ੍ਰਧਾਨ ਮੰਤਰੀ ਨਾ ਸੁਣੇ, ਮੁੱਖ ਮੰਤਰੀ ਨਾ ਸੁਣੇ, ਵਿਧਾਇਕ ਤੁਹਾਡੀ ਗੱਲ ਨਾ ਸੁਣੇ, ਐਸਐਸਪੀ ਤੁਹਾਡੀ ਗੱਲ ਨਾ ਸੁਣੇ, ਤੇ ਫੇਰ ਤੁਸੀਂ ਧਰਨਾ ਲਾ ਸਕਦੇ ਹੋ, ਮੁਜ਼ਾਹਰਾ ਕਰ ਸਕਦੇ ਹੋ, ਸੜਕ ਤੇ ਬੈਠ ਸਕਦੇ ਹੋ, ਆਪਣੇ ਹੱਕਾਂ ਦੀ ਗੱਲ ਹੈ। ਤੇ ਫੇਰ ਜਦੋਂ ਜਸ਼ਨ ਨੇ ਖੁਦਕਸ਼ੀ ਕੀਤੀ, ਕਿਉਂ ਕੀਤੀ? ਕੀ ਉਹਦਾ ਵੱਟ ਦਾ ਰੌਲਾ ਸੀ? ਉਹਦਾ ਬੰਨੇ ਦਾ ਰੌਲਾ ਸੀ? ਘਰ ਦਾ ਦੀ ਜਾਇਦਾਦ ਦਾ ਰੌਲਾ ਸੀ? ਕਿਸੇ ਨਾਲ ਲੈਣ ਦੇਣ ਦਾ ਰੌਲਾ ਸੀ? ਕੋਈ ਸਰਪੰਚ ਕੋਈ ਰੌਲਾ ਨਹੀਂ। ਪਹਿਲਾਂ ਇਹ ਬੰਦੇ ਨੇ ਐਡੀ ਵੱਡੀ ਫਿਰੌਤੀ ਦੇ ਕੇ, ਸਰਕਾਰੀ ਫਿਰੌਤੀ ਦੇ ਕੇ, ਇਹ ਸਰਕਾਰੀ ਫਿਰੌਤੀ ਦੇ ਕੇ ਇਹ ਬਣਿਆ ਸਰਪੰਚ। ਫਿਰ ਸਰਕਾਰੀ ਫਿਰੌਤੀ ਤੋਂ ਲੈਣ ਤੋਂ ਬਾਅਦ ਫੇਰ ਵੀ ਤਾਬ ਨਾ ਆਇਆ, ਫੇਰ ਇਹਨੂੰ ਮਜਬੂਰ ਕਰਤਾ ਕਿ ਖੁਦਕਸ਼ੀ ਕਰ। ਉਹਨੇ ਪਤਾ ਨਹੀਂ ਕਿੱਡਾ ਕੁ ਉਹਦੇ ਤੇ ਜ਼ੁਲਮ ਹੋਣਾ ਹੈ, ਉਹਨੇ ਖੁਦਕਸ਼ੀ ਕੀਤੀ। ਤੇ ਮੈਂ ਨਾਲ ਦੀ ਨਾਲ ਨੌਜਵਾਨਾਂ ਨੂੰ ਕਹਿਣਾ ਕਿ ਨੌਜਵਾਨੋ, ਤੁਸੀਂ ਸਮਾਜ ਦੀ ਰੀੜ੍ਹ ਦੀ ਹੱਡੀ ਹੋ। ਅਸੀਂ ਤਾਂ ਬਾਹਠ ਸਾਲ ਦੇ ਆਂ, ਉਦੋਂ ਬਾਅਦ ਵਾਂਗਡੋਰ ਤੁਸੀਂ ਸੰਭਾਲਣੀ ਹੈ। ਇਹ ਕਹਿੰਦੇ ਵਾਂਗਡੋਰ ਸੰਭਾਲਣ ਵਾਲਾ ਕੋਈ ਨਾ ਹੋਵੇ, ਪਹਿਲਾਂ ਅਸੀਂ ਬਣੀਏ, ਫੇਰ ਸਾਡਾ ਪੁੱਤ ਬਣੇ, ਫੇਰ ਸਾਡੀ ਧੀ ਬਣੇ, ਫੇਰ ਸਾਡਾ ਚਾਚਾ ਬਣੇ, ਫੇਰ ਸਾਡਾ ਮਾਮਾ ਬਣੇ, ਤੇ ਤੁਹਾਡੇ ਵਿੱਚੋਂ ਕੋਈ ਨਾ ਬਣੇ। ਇਸ ਕਰਕੇ ਤੁਹਾਨੂੰ ਖੁਦਕਸ਼ੀਆਂ ਦੇ ਰਾਹ ਤੇ ਤੋਰਨਾ ਚਾਹੁੰਦੇ ਆ। ਨੌਜਵਾਨ, ਮੈਂ ਬੇਨਤੀ ਕਰਦਾ, ਗੁਰੂ ਸਾਹਿਬ ਲੜਦੇ ਰਹੇ ਨੇ, ਚਾਰ ਸਾਹਿਬਜ਼ਾਦੇ ਸ਼ਹੀਦ ਕਰਾਏ ਨੇ, ਖੁਦਕਸ਼ੀ ਨਹੀਂ ਕੀਤੀ। ਨਾ ਬਾਬੇ ਨਾਨਕ ਨੇ ਕਿਹਾ ਖੁਦਕਸ਼ੀ ਕਰ ਤੇ ਨਾ ਦਸਾਂ ਪਾਤਸ਼ਾਹਾਂ ਨੇ ਕਿਹਾ ਖੁਦਕਸ਼ੀ ਕਰ। ਉਹ ਕਹਿੰਦਾ ਲੜ ਯੋਧਿਆ। ਨੌਜਵਾਨ ਕੋਈ ਖੁਦਕਸ਼ੀ ਨਾ ਕਰਨ ਦੇ ਰਾਹ ਨਾ ਪਿਆ ਜੇ। ਮੈਂ ਕਿਸਾਨਾਂ ਨੂੰ ਵੀ ਕਿਹਾ ਸੀ, ਸਾਢੇ ਸੱਤ ਸੌ ਕਿਸਾਨਾਂ ਨੇ ਖੁਦਕਸ਼ੀ ਕੀਤੀ ਆ। ਖੁਦਕਸ਼ੀ ਦਾ ਕੋਈ ਹੱਲ ਨਹੀਂ ਹੈ, ਤੁਸੀਂ ਜਮਹੂਰੀਅਤ ਨਾਲ ਲੜੋ। ਇਹ ਰਾਜ ਕਿਸੇ ਪਿਓ ਦਾ ਨਹੀਂ ਹੈ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ। ਤੇ ਫਿਰ ਕਾਨੂੰਨ ਕੀ ਕਹਿੰਦਾ? ਜਦੋਂ ਖੁਦਕਸ਼ੀ ਕੀਤੀ ਹੈ, ਤੁਸੀਂ ਮਜਬੂਰ ਕੀਤਾ, ਉਹ ਨੌਜਵਾਨ ਦਾ ਮੋਬਾਈਲ ਲਓ, ਤਿੰਨ ਮਹੀਨੇ ਦਾ ਡਾਟਾ ਮਿਲਦਾ ਹੈ, ਡਾਟਾ ਕਢਾਓ। ਉਹਦੇ ਨਾਲ ਜਿਹਦੀਆਂ ਗੱਲਾਂ ਹੁੰਦੀਆਂ ਉਹਦਾ ਡਾਟਾ ਕਢਾਓ। ਜਿਨ੍ਹਾਂ ਨੇ ਸਾਰੇ ਗਰੋਹ ਨੇ ਉਹਦੇ ਨਾਲ ਗੱਲਾਂ ਕੀਤੀਆਂ ਉਹਨਾਂ ਦਾ ਡਾਟਾ ਕਰਾਓ। ਉਹ ਗਰੋਹ ਜਿਹੜਾ ਟੈਲੀਫੋਨ ਕਰਦਾ ਸੀ, ਇਹ ਇਕੱਲੇ ਦੋ ਨਹੀਂ ਹੈ, ਇਹ ਸਾਰਿਆਂ ਨੂੰ ਅੰਦਰ ਦਿਓ। ਜਿੰਨਾ ਚਿਰ ਤੁਸੀਂ ਉਹ ਗਰੋਹ ਨੂੰ ਅੰਦਰ ਨਹੀਂ ਦਿੰਦੇ, ਓਨਾ ਚਿਰ ਗੱਲ ਨਹੀਂ ਕਰਨੀ, ਨਾ ਅੱਜ ਬਣੇ ਨਾ ਕੱਲ ਬਣੇ। ਇਹ ਗਰੋਹ ਨੂੰ ਫੜੋ। ਜਦੋਂ ਤੁਸੀਂ ਗਰੋਹ ਫੜ ਲਿਆ ਨਾ, ਇਹ ਤਾਂ ਆਪੇ ਭੱਜ ਜਾਣਗੇ। ਇਹ ਗਰੋਹ ਨੂੰ ਫੜੋ, ਇਹ ਡਾਟਾ ਕੱਢੋ। ਤੇ ਡਾਟਾ ਨਹੀਂ ਆਉਂਦਾ ਤੇ ਫਿਰ ਲਿਆਓ ਅਸੀਂ ਕਢਾ ਦਿੰਨੇ ਆ, ਸਾਡੇ ਕੋਲੇ ਵੀ ਬੰਦੇ ਬੈਠੇ ਆ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵੇਲੇ ਡਾਟਾ ਕਢਾ ਕੇ ਉਹ ਅਸੀਂ ਆਪ ਕਢਾ ਕੇ ਦਿੱਤਾ ਸੀ ਕਿਹਨਾਂ ਨੇ ਗੁਰੂ ਦੀ ਬੇਅਦਬੀ ਕੀਤੀ ਹੈ। ਇਹ ਛੋਟੀਆਂ ਗੱਲਾਂ ਨਹੀਂ ਐ। ਇਹ ਸਾਰਾ ਕਰਕੇ ਮੁੜ ਕੇ ਕਾਨੂੰਨ ਕੀ ਕਹਿੰਦਾ? ਪਰਿਵਾਰ ਕਹਿੰਦਾ ਕਿ ਆਹ ਬੰਦੇ ਨੇ ਮੈਨੂੰ ਮਜਬੂਰ ਕੀਤਾ। F I R, first information report, F I R ਜਦੋਂ ਸਾਡੇ ਤੇ ਵੀਹ ਕਰਦੀਆਂ, ਤੁਸੀਂ ਪੁੱਛਿਆ ਹੀ ਨਹੀਂ, ਵੀਹ ਮੇਰੇ ਤੇ ਕੀਤੀਆਂ, ਹਜੇ ਤੱਕ ਪਰਚਾ, ਹਜੇ ਤੱਕ ਦੇਸ਼ ਧਰੋਹੀ ਦਾ ਚੱਲ ਰਿਹਾ। ਫਿਰ ਤੁਸੀਂ ਦੱਸੋ, ਜਦੋਂ ਪਰਿਵਾਰ ਕਹਿੰਦਾ ਉਹ ਐਫ ਆਈ ਆਰ ਚ ਜੋ ਮਰਜ਼ੀ ਨਾਂ ਲਿਖਾਵੇ, ਉਹ ਲਿਖੋ, ਐਫ ਆਈ ਆਰ ਦਰਜ ਕਰੋ, ਦਰਜ ਕਰਕੇ ਇਨਵੈਸਟੀਗੇਸ਼ਨ ਕਰ ਲਓ। ਫਸਟ ਫਸਟ ਇਨਫੋਰਮੇਸ਼ਨ ਰਿਪੋਰਟ ਜੋ ਪਰਿਵਾਰ ਕਹਿੰਦਾ, ਇੱਕ ਤਾਂ ਪੁੱਤ ਚਲਾ ਗਿਆ, ਇੱਕ ਕੀਤਾ, ਇਹ ਕਿਉਂ ਨਹੀਂ ਦਰਜ ਕੀਤਾ ਜਾਂਦਾ? ਤੇ ਫਿਰ ਇਹ ਕਿਹੜੀ ਆ? ਜੇ ਐਫ ਆਈ ਆਰ ਦੇ ਲਈ ਤੁਸੀਂ ਧਰਨਾ ਲਾਉਣਾ, ਮੁਜ਼ਾਹਰਾ ਕਰਨਾ, ਫਿਰ ਕਾਨੂੰਨ ਕੀ ਆ? ਇਹ ਕਾਨੂੰਨ ਦਾ ਅੱਜ ਦਿਨ ਦਿਹਾੜੇ ਕਤਲ ਹੋ ਗਿਆ। ਫਿਰ ਮੈਨੂੰ ਸਮਝ ਨਹੀਂ ਆਉਂਦੀ, ਭਗਵੰਤ ਮਾਨ ਜੀ ਕਹਿੰਦੇ ਸੀਗੇ, ਜਦੋਂ ਕਿਤੇ ਕੁੱਤਾ ਕਿਸੇ ਬੱਸ ਥੱਲੇ ਆ ਜਾਂਦਾ ਸੀ ਨਾ, ਭਗਵੰਤ ਮਾਨ ਕੀ ਕਹਿੰਦਾ ਸੀ ਬਈ? ਹਾਏ ਕੁੱਤਿਆ, ਤੈਨੂੰ ਕਿਹਨੇ ਮਾਰਤਾ, ਤੂੰ ਕਿਹੜੀ ਬੱਸ ਥੱਲੇ ਆ ਗਿਆ, ਇਹ ਬੱਸ ਫਲਾਣੇ ਦੀ ਸੀ ਤੇ ਇਸ ਕਰਕੇ ਕੁੱਤੇ ਥੱਲੇ ਰੋਂਦੇ ਸੀ। ਆ ਇਨਸਾਨ ਗਿਆ, ਮੁੱਖ ਮੰਤਰੀ ਦੀ ਕੀ ਡਿਊਟੀ ਹੈ? ਉਹਦਾ ਫਰਜ਼ ਸੀ ਇੱਥੇ ਆ ਕੇ ਸਾਰ ਲੈਂਦਾ, ਦੱਸੋ ਭਾਈ ਕਿਹੜਾ ਸਾਰਿਆਂ ਨੂੰ ਤਲਬ ਕਰਦਾ, ਇਹ ਡਿਊਟੀ ਹੈ। ਤੇ ਫਿਰ ਫੌਜਾ ਸਿੰਘ ਇੱਥੋਂ ਦਾ ਲੋਕਤੰਤਰ ਨਾਲ ਚੁਣਿਆ, ਉਹਦੀ ਡਿਊਟੀ ਨਹੀਂ ਬਣਦੀ ਕਿ ਮੈਂ ਸੰਗਤ ਜਾਵਾਂ ਤੇ ਕਹੋ ਜੋ ਬੈਠੋ ਮੇਰੇ ਟੇਬਲ ਤੇ ਗੱਲ ਕਰੋ ਤੇ ਮੇਰੇ ਤੇ ਜੇ ਪਰਚਾ ਬਣਦਾ ਤੇ ਮੇਰੇ ਤੇ ਦਰਜ ਕਰੋ। ਇਹ that is law. ਲੋ ਫੇਰ ਅੱਜ ਭਾਈ ਜ਼ਮਾਨਾ ਨਹੀਂ ਰਹਿ ਗਿਆ। ਅੱਜ ਆਪਾਂ ਸੋਚੀਏ, ਮੈਂ ਨੌਜਵਾਨਾਂ ਤੁਹਾਨੂੰ ਕਹਿਣ ਲੱਗਿਆ, ਤੁਸੀਂ ਰੋ ਰਹੇ ਹੋ ਕੁਰਲਾ ਰਹੇ ਹੋ? ਕਹਿੰਦੇ ਇਹ ਹੋਇਆ ਕੀ ਆ? ਇਹ ਕੰਮ ਸਾਰਾ ਕੀਤਾ ਸਿਆਸਤ। ਇਹ ਪਰਚਾ ਕੌਣ ਨਹੀਂ ਦਰਜ ਹੋਣ ਦਿੰਦਾ? ਸਿਆਸਤ।
ਕੀ ਕੀਤਾ? ਸਿਆਸਤ ਨੇ ਕਾਨੂੰਨ ਤੇ ਕਬਜ਼ਾ ਕਰਕੇ ਪ੍ਰਸ਼ਾਸਨ ਤੋਂ ਕੰਮ ਲੈ ਕੇ ਪਰਚਾ ਰੋਕ ਲਿਆ। ਇਹ ਸਿਆਸਤ ਨੇ ਕਾਨੂੰਨ ਤੇ ਕਬਜ਼ਾ ਕਰਕੇ ਆ ਚਿੱਟੇ ਨਾਲ ਨੌਜਵਾਨੀ ਮਾਰਤੀ ਆ। ਸਿਆਸਤ ਨੇ ਕਾਨੂੰਨ ਤੇ ਕਬਜ਼ਾ ਕਰਕੇ ਪ੍ਰਸ਼ਾਸਨ ਤੋਂ ਕੰਮ ਲੈ ਕੇ ਸਾਡੀਆਂ ਥਾਣਿਆਂ 'ਚ ਧੀਆਂ ਭੈਣਾਂ ਦੀਆਂ ਬੇਪਤੀਆਂ ਕਰਤੀਆਂ। ਸਾਡੀ ਸਿਆਸਤ ਨੇ ਕਾਨੂੰਨ ਤੇ ਕਬਜ਼ਾ ਕਰਕੇ ਨੌਜਵਾਨਾਂ ਨੂੰ ਹਜ਼ਾਰਾਂ ਦੀ ਗਿਣਤੀ 'ਚ ਕਿਸੇ ਨੂੰ ਹਾਰਡ ਲਾਈਨ ਕਰਕੇ, ਕਿਸੇ ਨੂੰ ਅੱਤਵਾਦੀ ਕਹਿ ਤੇ, ਕਿਸੇ ਨੂੰ ਵੱਖਵਾਦੀ ਕਹਿ ਕੇ, ਕਿਸੇ ਨੂੰ ਅਣਖੀ ਕਹਿ ਕੇ, ਕਿਸੇ ਨੂੰ ਗੈਂਗਸਟਰ ਕਹਿ ਕੇ ਉਹਦੇ ਤੇ ਸਿੱਧੀਆਂ ਗੋਲੀਆਂ ਮਾਰਤੀਆਂ। ਇਹ ਸਿਆਸਤ ਕਰ ਰਹੀ ਹੈ। ਇਹ ਵੀ ਸਿਆਸਤ ਨੇ ਕਾਨੂੰਨ ਤੇ ਕਬਜ਼ਾ ਕਰਕੇ ਕੀਤਾ। ਤੇ ਫੇਰ ਭਾਈ ਕਹਿੰਦੇ ਅੱਜ ਜਸ਼ਨ ਦਾ ਕਤਲ ਹੋਇਆ ਸਿਆਸੀ, ਤੇ ਫੇਰ ਤੇ ਫਿਰ ਨੈਸ਼ਨਲ ਹਿਊਮਨ ਰਾਈਟਸ ਕਿੱਥੇ ਹੈ? ਨੈਸ਼ਨਲ ਹਿਊਮਨ ਰਾਈਟਸ ਕਿਉਂ ਨਹੀਂ ਬੋਲਦਾ? ਉਹ ਬੋਲੇ। ਫਿਰ ਮਿਨੋਰਟੀ ਕਮਿਸ਼ਨ ਹੈ, ਉਹ ਕਿਉਂ ਨਹੀਂ ਬੋਲਦਾ? ਫਿਰ ਬੀਸੀ ਕਮਿਸ਼ਨ ਹੈ, ਉਹ ਕਿਉਂ ਨਹੀਂ ਬੋਲਦਾ? ਇੱਕ ਰਾਮਦੇਵ ਸੀ, ਉਹਨੇ ਧਰਨਾ ਲਾਤਾ, ਧਰਨਾ ਲਾਤਾ ਦਿੱਲੀ 'ਚ। ਦਿੱਲੀ ਦੇ ਡੀਜੀਪੀ ਨੇ ਕੀ ਕੀਤਾ? ਉਹਦੇ ਤੇ ਬੁਛਾੜ ਕਰਤੀ, ਉਹ ਬੀਬੀਆਂ ਵਾਲੇ ਕੱਪੜੇ ਪਾ ਕੇ ਭੱਜ ਗਿਆ। ਤੜਕੇ ਨੂੰ ਦਿੱਲੀ ਹਾਈ ਕੋਰਟ ਨੇ ਸੂਓ ਮੋਟੋ ਐਕਸ਼ਨ ਲੈ ਕੇ ਤੇ ਡੀਜੀਪੀ ਨੂੰ ਤਲਬ ਕਰ ਲਿਆ। ਕਹਿੰਦੇ ਇਹ ਤਾਂ ਜਮਹੂਰੀਅਤ ਆ, ਬਾਬੇ ਰਾਮਦੇਵ ਨੂੰ ਕਿਉਂ ਫੜਿਆ? ਤੇ ਫਿਰ ਆ ਜਮਹੂਰੀਅਤ ਹੈ, ਤੇ ਜਮਹੂਰੀਅਤ ਹੁਣ ਸਾਡੀ ਹਾਈ ਕੋਰਟ ਹੈ, ਉਹ ਸੂਓ ਮੋਟੋ ਐਕਸ਼ਨ ਲੈ ਕੇ ਇਹਨਾਂ ਨੂੰ ਤੰਗ ਕਰਕੇ ਕਿਉਂ ਨਹੀਂ ਤਲਬ ਕਰਦੀ? ਇਸ ਕਰਕੇ ਮੈਂ ਇਹੀ ਕਹਿਣਾ ਚਾਹਣਾ ਕਿ ਭਾਈ ਇਹ ਅੱਜ ਧਰਨਿਆਂ ਤੇ ਮੁਜ਼ਾਹਰਿਆਂ 'ਚ ਅੱਜ ਆਪਾਂ ਧਰਨਾ ਲਾ ਲੈਨੇ ਆ। ਧਰਨਾ ਲਾ ਲਿਆ, ਸਿੰਘ ਇਕੱਠੇ ਹੋ ਗਏ, ਪਰਚਾ ਦਰਜ ਹੋ ਗਿਆ, ਉਹ ਤੋਂ ਬਾਅਦ ਕੈਂਸਲ ਹੋ ਗਿਆ, ਚੁੱਪ। ਕਿਸਾਨ ਮਰ ਗਏ ਸਾਢੇ ਸੱਤ ਸੌ, ਧਰਨਾ ਲਾ ਲਿਆ, ਕਿਸਾਨ ਨੂੰ ਪੰਜ ਲੱਖ ਮਿਲ ਗਿਆ, ਤੇ ਫਿਰ ਅਸੀਂ ਜਦ ਜਿੱਤ ਗਏ, ਗੁਰੂ ਦੀ ਬੇਅਦਬੀ ਹੋ ਗਈ, ਧਰਨਾ ਲਾ ਲਿਆ, ਮੁਜ਼ਾਹਰਾ ਕੀਤਾ, ਦੋ ਸੌ ਪਚਾਨਵੇਂ ਦਾ ਪਰਚਾ ਹੋ ਗਿਆ, ਤੇ ਕਹਿੰਦੇ ਜਿੱਤ ਗਏ। ਜਿੱਤੇ ਜਿੱਤੇ ਕੋਈ ਨਹੀਂ, ਇੱਕ ਬੰਦਾ ਮਰਵਾ ਲੈਂਦੇ ਆ, ਸ਼ਹੀਦ ਕਰਾ ਲੈਂਦੇ ਆ, ਤੇ ਫਿਰ ਪਰਚਾ ਧੱਕੇ ਨਾਲ ਕਰਾ ਲੈਂਦੇ ਆ, ਮੁੜ ਕੇ ਰੱਦ ਕਰ ਦੇਂਗੇ, ਜਿੱਤ ਗਏ। ਜਿੱਤੇ ਜਿੱਤੇ ਕੋਈ ਨਹੀਂ, ਧਰਨਿਆਂ ਮੁਜ਼ਾਹਰਿਆਂ ਚ ਨਿਕਲੋ ਤੇ ਭਾਈ ਆਪਣੀ ਬਾਦਸ਼ਾਹੀ ਲਿਓ। ਵੀਹ ਸੌ ਸਤਾਈ ਚ ਸਰਕਾਰੇ ਖਾਲਸਾ ਬਣਾਓ, ਆਪਣੇ ਪੰਜਾਬ ਦੀ ਸਰਕਾਰ ਬਣਾਓ, ਦਿੱਲੀ ਵਾਲਿਆਂ ਤੋਂ ਖਹਿੜਾ ਛੁਡਾਓ, ਪੰਜਾਬ ਵਾਲਿਆਂ ਦਾ ਰਾਜ ਬਣਾਓ। ਤਾਂ ਗੱਲ ਉਹਨਾਂ ਸਾਰੇ ਮਸਲਿਆਂ ਦਾ ਇੱਕ ਹੱਲ। ਜਿੰਨਾ ਚਿਰ ਤੁਹਾਡਾ ਆਪਣਾ ਪੰਜਾਬ ਵਾਲਿਆਂ ਦਾ ਰਾਜ ਨਹੀਂ ਆਉਂਦਾ, ਸਾਰੇ ਪਾਰਟੀ ਬਾਜ਼ੀਆਂ ਤੋਂ ਇਕੱਠੇ ਹੋ ਕੇ, ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਜਿਹੜੇ ਚੰਗੇ ਚੰਗੇ ਬੰਦੇ ਚੁਣ ਕੇ ਲਿਆ ਕੇ ਆਪਣਾ ਇਨਸਾਫ ਲਓ, ਨਹੀਂ ਤਾਂ ਇਹ ਦੌਰ ਚਲੀ ਜਾਣਾ। ਅੱਜ ਜਸ਼ਨ ਗਿਆ, ਕੱਲ ਨੂੰ ਢਿੱਲੋਂ ਸਾਹਿਬ ਚਲੇ ਜਾਣਗੇ, ਫਿਰ ਗੁਰਪ੍ਰੀਤ ਹੀ ਚਲਾ ਜਾਊਗਾ, ਫਿਰ ਮੈਂ ਚਲਾ ਜਾਊਂਗਾ, ਫਿਰ ਆਹ ਚਲਾ ਜਾਊਗਾ। ਤੁਸੀਂ ਚਲੇ ਜਾਇਆ ਜੇ, ਧਰਨੇ ਲਾਈ ਜਾਇਆ ਜੇ। ਇਹ ਤੁਹਾਡੇ ਤੇ ਧਰਨਿਆਂ ਤੇ ਕਿ ਬੋਲ ਬੋਲ ਕੇ ਇਹ ਜਾਣਗੇ ਕਿ ਅਸੀਂ ਹਮਦਰਦੀ ਕੀਤੀ, ਜਾਂ ਦੀ ਤਿਉਂ ਗੱਲ ਰਹਿਣੀ ਹੈ। ਇਸ ਕਰਕੇ ਜਿੰਨਾ ਚਿਰ ਤੁਹਾਡੀ ਬਾਦਸ਼ਾਹੀ ਰਾਜ ਨਹੀਂ ਆਉਂਦਾ, ਓਨਾ ਚਿਰ ਨਾ ਗੱਲ ਅੱਜ ਬਣੇ। ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਹੈ, ਅਸੀਂ ਭਾਈ ਤੁਹਾਡੇ ਨਾਲ ਖੜੇ ਆ। ਅਸੀਂ ਤਾਂ ਪਹਿਲਾਂ ਤੋਂ ਲੜ ਰਹੇ ਹਾਂ, ਹੁਣ ਵੀ ਲੜ ਰਹੇ ਹਾਂ, ਲੜਦੇ ਰਵਾਂਗੇ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ। ਜੇ ਇੱਥੇ ਧਰਨਾ ਲਾਓਗੇ, ਜੰਮ ਕੇ ਬਹਿ ਜਾਂਗੇ, ਕਿਉਂਕਿ ਤੁਸੀਂ ਅੱਗੇ। ਫੇਰ ਭਾਈ ਕਿਤੇ ਮੈਂ ਕਮੇਟੀ ਨੂੰ ਵੀ ਕਹਿਣਾ, ਕਮੇਟੀ ਜਿਹੜੀ ਜ਼ਬਰ ਵਿਰੋਧੀ ਹੈ, ਤੁਹਾਡੇ ਕੋਲੇ ਬੜੇ ਆਉਣਗੇ, ਬੜੇ ਰਿਸ਼ਤੇਦਾਰੀਆਂ ਆਉਣਗੀਆਂ, ਬੜੇ ਤੁਹਾਡੇ 'ਚ ਫੁੱਟ ਪਾਉਣਗੇ। ਕੀ ਕਹਿਣਗੇ ਜੀ? ਗੁਰਕੀਰਤਨ ਵਿਕ ਗਿਆ। ਫੇਰ ਕਹਿਣਗੇ ਜੀ ਢਿੱਲੋਂ ਸਾਹਿਬ ਵਿਕ ਗਿਆ। ਫੇਰ ਕਹਿਣਗੇ ਜੀ ਜਸਕਰਨ ਵਿਕ ਗਿਆ। ਫੇਰ ਕਹਿਣਗੇ ਕਮੇਟੀ ਵਿਕ ਗਈ ਆ। ਫੇਰ ਇਹ ਕੰਨ 'ਚ ਉਧਰ ਲਿਜਾਣਗੇ, ਇੱਕ ਵਾਰੀ ਕੰਨ 'ਚ ਇੱਧਰ ਲਿਜਾਣਗੇ, ਫਿਰ ਇੱਧਰ ਲਿਜਾਣਗੇ। ਕਦੇ ਥਾਣੇਦਾਰ ਲੈ ਜੂ ਇੱਧਰ, ਕਦੇ ਡਿਪਟੀ ਇੱਧਰ ਲੈ ਜੂ। ਇਕੱਠੇ ਜਾਇਆ ਜੇ। ਸਿੱਖ ਦਾ ਸੁਭਾਅ ਸ਼ੱਕੀ ਹੋ ਗਿਆ। ਜੇ ਸ਼ੱਕੀ ਹੋ ਗਿਆ ਨਾ, ਫਿਰ ਸ਼ੱਕੀ ਦੇ ਵਿੱਚ ਤੁਸੀਂ ਸ਼ੱਕ ਹੋ ਜਾਓਗੇ ਤੇ ਇਕੱਲੇ ਨਾਲ ਗੱਲਾਂ ਹੋ ਗਈਆਂ। ਇਹ ਜਿੰਨਾ ਚਿਰ ਇਕੱਠੇ ਰਿਹਾ ਜੇ, ਇਕੱਠੇ ਗੱਲ ਕਰਿਆ ਜੇ, ਓਨਾ ਚਿਰ ਗੱਲ ਬਣਦੀ ਰਹੂਗੀ। ਜਦੋਂ ਤੁਸੀਂ ਕੰਟਰਾਡਿਕਸ਼ਨ 'ਚ ਪੈ ਗਏ, ਇਹ ਸਰਕਾਰ ਕੋਲੇ ਬੜੇ ਹੱਥ ਹੁੰਦੇ ਆ, ਪਰ ਲੱਗੇ ਰਿਹਾ ਜੇ, ਲੱਗੇ ਰਿਹਾ ਜੇ। ਤੇ ਮੈਂ ਰਿਸ਼ਤੇਦਾਰਾਂ ਨੂੰ ਵੀ ਕਹਿਣਾ, ਸਾਰਿਆਂ ਨੂੰ ਕਹਿਣਾ, ਭਈ ਡਟੇ ਰਿਹਾ ਜੇ, ਡਟੇ ਰਿਹਾ। ਗੱਲ ਥੋੜੀ ਕਰ ਲਿਆ ਜੇ, ਇੱਕ ਕਦਮ ਤੁਰ ਲਿਆ ਜੇ, ਕਹਿ ਦਿਆ ਜੇ। ਐ ਨਾ ਕਿ ਮੈਂ ਜ਼ਿਆਦੇ, ਜਿੰਨੇ ਤੁਰਦੇ ਓਨੇ ਤੁਰਿਆ ਜੇ, ਪਰ ਤੁਰਿਆ ਜੇ ਸੁਹਿਰਦ, ਤੁਰ ਜਿਆ ਜੇ ਸੱਚੇ ਅਣਖੀ। ਤੇ ਫਿਰ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਤੇ ਇਕੱਲੇ ਨਹੀਂ ਫੌਜ ਨਾਲ ਲੜ ਲਿਆ ਸੀ। ਤੁਸੀਂ ਕਿੰਨੇ ਯੋਧੇ ਹੋ, ਲੜਾਂਗੇ ਤੇ ਜਿੱਤਾਂਗੇ। ਇੰਨਾ ਹੀ ਕਹਿੰਦਾ ਖਿਮਾ ਦਾ ਜਾਚਕ ਹੈ। ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।